ਮੈਂ ਸ਼ਿਮਲੇ ਦੀ
ਓ ਤੂੰ ਜੂਲੀਅਟ ਜੱਟ ਦੀ।
ਖੇਤੀ ਸਾਡੇ ਨਾਂ ਤੇ ਗੱਲ ਚੱਲਦੀ।
ਓ ਯੂਕੇ ਵਾਲੀ ਇਹ ਨੀ ਗੱਲ ਕਰੇ ਤੂੰ ਸਲੈਂਗ ਚ, ਸਾਊਥ ਹਾਲ ਘੁੰਮਦੀ ਐ।
ਜਦੋਂ ਦੇਖੋ ਫੋਨ 'ਚ ਬੜਿਆ ਬੈਠਾ ਰਹਿੰਦਾ, ਮੁੰਡੇ ਦੇ ਰਿਸ਼ਤੇ ਦਾ ਹੈ ਫਿਕਰ ਕਿ ਛੜਾ ਹੀ ਰੱਖਣਾ?
ਨਾ ਤੂੰ ਮੈਨੂੰ ਐਂ ਦੱਸ, ਕਿੰਨੇ ਰਿਸ਼ਤੇ ਇਹਨੂੰ ਆਂਦੇ ਆ? ਕਿਸੇ ਰਿਸ਼ਤੇ ਲਈ ਹਾਂ ਕਰਦਾ? ਕਹਿੰਦਾ ਮੈਨੂੰ ਕੱਲੀ ਕੁੜੀ ਚਾਹੀਦੀ ਐ। ਕਿੱਥੋਂ ਹਰੀ ਕਰਦੇ ਆ ਮੈਂ ਕੱਲੀ ਕੁੜੀ?
ਕੁੜੀ ਤਾਂ ਹਰੀ ਕਰਨੀ ਪੈਣੀ ਆ ਜਦ ਮੁੰਡੇ ਦੀ ਮੰਗ ਹੀ ਇਹ ਆ। ਹੁਣ ਜਵਾਕਾਂ ਨਾਲੋਂ ਦੱਸ ਆਪਾਂ ਨੂੰ ਕਿਹੜੀ ਖੁਸ਼ੀ ਪਿਆਰੀ ਹੈ? ਹੈ ਕੁਝ ਜ਼ਿਆਦਾ ਜਵਾਕਾਂ ਨਾਲੋਂ ਚੰਗਾ ਆਪਾਂ ਨੂੰ?
ਚਲੋ ਕੋਈ ਗੱਲ ਨਹੀਂ, ਮੈਂ ਕਰਦਾ ਕਿਸੇ ਨਾਲ ਗੱਲ, ਦੇਖਦੇ ਆ ਇਹਨੂੰ ਕੱਲੀ ਕੁੜੀ ਵਾਲਾ ਰਿਸ਼ਤਾ ਕੋਈ।
ਠੀਕ ਹੈ, ਗੌਰ ਕਰ ਲੈ।
ਕਰ ਲੈਨੇ ਆ।
ਨਾ ਡੈਡੀ ਜੀ, ਕਾਹਦੀਆਂ ਸਲਾਹਾਂ ਕਰੀ ਜਾਂਦੇ ਹੋ?
ਪੁੱਤ, ਸਲਾਹਾਂ ਕਾਹਦੀਆਂ ਹੋਣੀਆਂ, ਤੈਨੂੰ ਵੀ ਪਤਾ ਅਸੀਂ ਹੋ ਗਏ ਹੁਣ ਬੁੱਢੇ, ਤੇਰੀ ਮੰਮੀ ਕੋਲੋਂ ਕੋਈ ਕੰਮ ਵੀ ਨਹੀਂ ਹੁੰਦਾ ਹੁਣ। ਤੇਰੀ ਵੀ ਉਮਰ ਵਿਆਹ ਦੀ ਹੋਈ ਆ, ਵਿਆਹ ਕਰਵਾ ਲਾ ਜਿਹੋ ਜਿਹਾ ਵੀ ਰਿਸ਼ਤਾ ਮਿਲਦਾ।
ਹੋਰ ਪੁੱਤ, ਤੇਰਾ ਡੈਡੀ ਸਹੀ ਕਹਿੰਦਾ, ਹੁਣ ਤੂੰ ਵਿਆਹ ਕਰਵਾ ਲੈ।
ਮਾਂ, ਤੁਸੀਂ ਹਰ ਵਾਰ ਇਹੋ ਹੀ ਗੱਲ ਕਰਦੇ ਰਹਿੰਦੇ ਹੋ, ਤੇ ਮੈਂ ਵੀ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਮੈਂ ਵਿਆਹ ਉੱਥੇ ਕਰਵਾਉਣਾ ਜਿੱਥੇ ਇਕੱਲੀ ਕੁੜੀ ਹੋਵੇ।
ਨਾ ਤੂੰ ਮੈਨੂੰ ਐਉਂ ਦੱਸ ਤੇ ਤੈਨੂੰ ਕੱਲੀ ਕੁੜੀ ਚਾਹੀਦੀ ਕਿਉਂ ਆ?
ਡੈਡੀ ਜੀ, ਜੇ ਤੁਸੀਂ ਇਹ ਸਵਾਲ ਮੈਥੋਂ ਨਾ ਪੁੱਛੋ ਤਾਂ ਚੰਗੀ ਗੱਲ ਹੈ।
ਪੁੱਤ, ਸਾਡਾ ਫਰਜ਼ ਆ ਤੈਨੂੰ ਪੁੱਛਣਾ, ਜੇ ਤੂੰ ਨਹੀਂ ਦੱਸਣਾ ਫੇਰ ਤੇਰੀ ਮਰਜ਼ੀ ਆ।
ਮਰਜ਼ੀ ਤਾਂ ਫਿਰ ਇਹੀ ਆ ਮਾਂ, ਜੇ ਮੇਰਾ ਵਿਆਹ ਕਰਨਾ ਹੈ ਤਾਂ ਇਕੱਲੀ ਕੁੜੀ ਲੱਭ ਲਓ।
ਪੁੱਤ, ਜੇ ਤੇਰੀ ਨਿਗਾਹ 'ਚ ਕੋਈ ਕੁੜੀ ਹੈਗੀ ਆ ਸਾਨੂੰ ਦੱਸ ਦੇ, ਆਪਾਂ ਵਿੱਚ ਵਿਚੋਲਾ ਪਾ ਕੇ ਰਿਸ਼ਤੇ ਦੀ ਗੱਲ ਤੋਰ ਲੈਨੇ ਆ।
ਨਹੀਂ ਮਾਂ, ਮੇਰੀ ਨਿਗਾਹ 'ਚ ਕੋਈ ਕੁੜੀ ਨਹੀਂ, ਜੇ ਹੁੰਦੀ ਵੀ ਨਾ ਤਾਂ ਮੈਂ ਆਪ ਹੀ ਦੱਸ ਦਿੰਦਾ। ਬਸ ਮੈਂ ਤਾਂ ਵਿਆਹ ਉੱਥੇ ਕਰਵਾਉਣਾ ਜਿੱਥੇ ਕੁੜੀ ਦੇ ਨਾ ਤਾਂ ਕੋਈ ਭੈਣ ਹੋਵੇ ਤੇ ਨਾ ਹੋਵੇ ਕੋਈ ਭਰਾ।
ਨਾ ਲੋਕੀ ਕੀ ਕਹਿਣਗੇ, ਇਹਨਾਂ ਨੇ ਕਿਸੇ ਲਾਲਚ ਦੀ ਖਾਤਰ ਕੱਲੀ ਕੁੜੀ ਦਾ ਰਿਸ਼ਤਾ ਲਿਆ ਹੋਣਾ।
ਡੈਡੀ ਜੀ, ਲੋਕਾਂ ਦਾ ਕੀ ਹੈ, ਲੋਕ ਤਾਂ ਕਹਿੰਦੇ ਹੀ ਰਹਿਣਗੇ।
ਜੇ ਪੁੱਤ ਤੇਰੀ ਆਹੀ ਮੰਗ ਆ ਨਾ, ਅਸੀਂ ਤੇਰੇ ਵਾਸਤੇ ਕੱਲੀ ਕੁੜੀ ਲੱਭ ਲੈਨੇ ਆ, ਪਰ ਹਜੇ ਵੀ ਚੰਗੀ ਤਰ੍ਹਾਂ ਸੋਚ ਲੈ। ਜੇ ਤੇਰੇ ਵਾਸਤੇ ਕੱਲੀ ਕੁੜੀ ਲੱਭ ਲਈ ਨਾ, ਤੇਰੇ ਸਿਰ ਦੋ ਘਰਾਂ ਦੀ ਜ਼ਿੰਮੇਵਾਰੀ ਪੈ ਜਾਣੀ ਆ, ਕਦੀ ਇੱਧਰ ਕਦੀ ਉੱਧਰ, ਦੋ ਪਾਸੇ ਜਾਣਾ ਪਿਆ ਕਰੂ ਪੁੱਤ ਤੈਨੂੰ।
ਕੋਈ ਗੱਲ ਨਹੀਂ ਮਾਂ, ਤੂੰ ਉਹ ਗੱਲ ਦੀ ਟੈਨਸ਼ਨ ਨਾ ਲੈ, ਮੈਂ ਆਪ ਹੀ ਸਾਰਾ ਕੁਝ ਸੈੱਟ ਕਰ ਲੂੰਗਾ। ਚੱਲ ਠੀਕ ਆ, ਹੁਣ ਮੈਂ ਚੱਲਦਾ, ਮੈਂ ਲੇਟ ਹੋ ਰਿਹਾ।
ਪੁੱਤ, ਤੂੰ ਕਿਵੇਂ ਅਚਾਨਕ ਅੱਜ ਗੇੜਾ ਮਾਰ ਲਿਆ? ਤੂੰ ਤਾਂ ਜਦੋਂ ਦਾ ਵਿਆਹ ਕਰਵਾਇਆ ਸਾਡੇ ਘਰ ਹੀ ਨਹੀਂ ਆਇਆ।
ਉਹ ਕੀ ਕਰਾਂ ਚਾਚੀ ਜੀ, ਕੰਮਕਾਰ ਹੀ ਇੰਨੇ ਆ, ਘਰੋਂ ਨਿਕਲੇ ਨਹੀਂ ਜਾਂਦਾ।
ਉਹ ਹਾਂ ਹਾਂ, ਵਿਆਹ ਤੋਂ ਬਾਅਦ ਕੰਮ ਕਾਰ ਤਾਂ ਹੋ ਹੀ ਜਾਂਦੇ ਆ, ਉਹ ਘਰ ਵਾਲੀ ਨਾਲ ਕੰਮ ਜੋ ਕਰਾਉਣੇ ਪੈਂਦੇ ਆ।
ਆ ਤਾਂ ਪੁੱਤ ਤੂੰ ਵਧੀਆ ਕੀਤਾ ਜਿਹੜਾ ਵਿਆਹ ਕਰਵਾ ਲਿਆ। ਆ ਸਾਡੇ ਵਾਲਾ ਤਾਂ ਸਾਡੀ ਗੱਲ ਹੀ ਨਹੀਂ ਸੁਣਦਾ।
ਚਾਚਾ ਜੀ, ਹੁਣ ਤੁਸੀਂ ਇਹਦੀ ਟੈਨਸ਼ਨ ਛੱਡੋ, ਮੈਂ ਇਸੇ ਗੱਲ ਦੇ ਹੱਲ ਲੈ ਕੇ ਆਇਆ।
ਹੱਲ? ਕੀ ਮਤਲਬ ਪੁੱਤ, ਅਸੀਂ ਸਮਝੇ ਨਹੀਂ।
ਚਾਚੀ ਜੀ, ਮੈਂ ਇਹਦੇ ਲਈ ਇੱਕ ਰਿਸ਼ਤਾ ਲੱਭਿਆ।
ਪੁੱਤ, ਰਿਸ਼ਤੇ ਤਾਂ ਇਹਨੂੰ ਬਹੁਤ ਆਉਂਦੇ ਨੇ, ਪਰ ਇਹ ਜਵਾਬ ਦੇ ਦਿੰਦਾ।
ਪਰ ਚਾਚੀ, ਇਹ ਹੁਣ ਨਹੀਂ ਜਵਾਬ ਦੇ ਸਕਦਾ, ਕਿਉਂਕਿ ਜਿਹੋ ਜਿਹਾ ਰਿਸ਼ਤਾ ਭਾਲਦਾ ਸੀ ਇਕੱਲੀ ਕੁੜੀ ਵਾਲਾ, ਉਹੋ ਜਿਹਾ ਹੀ ਲੈ ਕੇ ਆਇਆ।
ਹੈਂ, ਸੱਚੀ ਪੁੱਤ? ਆਹ ਤਾਂ ਤੂੰ ਮੇਰਾ ਦਿਲ ਖੁਸ਼ ਕਰਤਾ। ਕੁੜੀ ਹੈ ਕਿੱਥੋਂ ਦੀ?
ਜੋਤ, ਹੁਣ ਤੂੰ ਵੀ ਦੱਸ ਦੇ ਕੁਝ ਕਿ ਸਾਰਾ ਕੁਝ ਮੈਂ ਹੀ ਦੱਸੀ ਜਾਵਾਂ?
ਚਾਚੀ ਜੀ, ਮੇਰੀ ਮਾਸੀ ਦੀ ਕੁੜੀ ਆ, ਜਮਾ ਕੱਲੀ ਕੱਲੀ ਕੁੜੀ ਆ, ਨਾ ਕੋਈ ਭੈਣ ਤੇ ਨਾ ਕੋਈ ਭਰਾ, ਕੱਲੇ ਮਾਸੜ ਜੀ ਨੇ। ਮਾਸੀ ਦੀ ਕੁਝ ਮਹੀਨੇ ਪਹਿਲਾਂ ਹੀ ਡੈਥ ਹੋ ਗਈ ਸੀ। ਨਾਲ ਇੱਕ ਗੱਲ ਹੋਰ, ਕੁੜੀ ਨੂੰ 10 ਕਿੱਲੇ ਪੈਲੀ ਵੀ ਆਉਂਦੀ ਆ।
ਭਾਬੀ ਜੀ, ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ।
ਨਾ ਫੋਟੋ ਦੇਖੇ ਬਿਨਾਂ ਰਿਸ਼ਤਾ ਮਨਜ਼ੂਰ ਕਰ ਲਿਆ?
ਨਾ ਭਾਬੀ, ਜਦੋਂ ਤੂੰ ਇੰਨੀ ਸੋਹਣੀ ਹੈ, ਤੇਰੀ ਮਾਸੀ ਦੀ ਕੁੜੀ ਘੱਟ ਸੋਹਣੀ ਹੋਊਗੀ? ਕਿਉਂ ਮਾਂ?
ਹਾਂ ਪੁੱਤ, ਸਹੀ ਕਹਿੰਦਾ ਦੀਪ, ਬਸ ਤੂੰ ਗੱਲ ਚਲਾ, ਸਾਡੀ ਰਿਸ਼ਤੇ ਨੂੰ ਹਾਂ ਆ।
ਚਾਚੀ ਜੀ, ਬਸ ਤੁਹਾਡੀ ਹਾਂ ਹੀ ਚਾਹੀਦੀ ਸੀ। ਉਧਰ ਤਾਂ ਦੀਪ ਦੀ ਫੋਟੋ ਮੈਂ ਭੇਜ ਰੱਖੀ ਐ, ਉਹਨਾਂ ਨੂੰ ਤਾਂ ਸਭ ਕੁਝ ਪਸੰਦ ਆ। ਐ ਮੈਂ ਕੁੜੀ ਦੀ ਫੋਟੋ ਦਿਖਾ ਦਿੰਨੀ ਆ।
ਦੀਪ ਪੁੱਤ, ਸਾਡੇ ਤਾਂ ਕੁੜੀ ਪਸੰਦ ਹੈ, ਕਿਉਂ ਜੀ?
ਬਿਲਕੁਲ ਬਿਲਕੁਲ।
ਹੁਣ ਪੁੱਤ ਤੂੰ ਦੱਸ ਦੇ, ਤੇਰੇ ਪਸੰਦ ਹੈ ਕਿ ਨਹੀਂ?
ਮਾਂ, ਜੇ ਤੁਹਾਡੇ ਕੁੜੀ ਪਸੰਦ ਆ ਨਾ, ਤਾਂ ਮੇਰੇ ਵੀ ਪਸੰਦ ਆ।
ਜੋਤ ਪੁੱਤ, ਸਾਡੇ ਕੁੜੀ ਪਸੰਦ ਹੈ, ਬਸ ਤੂੰ ਕੁੜੀ ਵਾਲਿਆਂ ਨਾਲ ਗੱਲ ਕਰਕੇ ਦਿਨ ਕਢਾ ਲੈ। ਆਪਾਂ ਕੁੜੀ ਵਾਲਿਆਂ ਦਾ ਬਹੁਤਾ ਖਰਚਾ ਨਹੀਂ ਕਰਾਉਣਾ, ਚੁੰਨੀ ਚੜਾਵਾ ਕਰਕੇ ਕੁੜੀ ਲੈ ਆਉਣੀ ਹੈ।
ਠੀਕ ਹੈ ਚਾਚੀ ਜੀ, ਮੈਂ ਅੱਜ ਹੀ ਗੱਲ ਕਰਦੀ ਆ, ਤੁਸੀਂ ਬਸ ਵਿਆਹ ਦੀ ਤਿਆਰੀ ਕਰੋ।
ਠੀਕ ਹੈ ਪੁੱਤ, ਜਿਉਂਦੀ ਵਸਦੀ ਰਹਿ, ਜਵਾਨੀਆਂ ਮਾਣ।
ਠੀਕ ਆ ਦੀਪ, ਹੁਣ ਅਸੀਂ ਚੱਲਦੇ ਆਂ।
ਠੀਕ ਹੈ ਬਾਈ।
ਨਾਲੇ ਆਪਣਾ ਵਾਅਦਾ ਯਾਦ ਰੱਖੀ।
ਉਹ ਭਰਾਵਾ, ਨਹੀਂ ਭੁੱਲਦਾ, ਮੇਰੇ ਬੰਨੋਂ ਚਾਹੇ ਪੰਜੇ ਉਂਗਲਾਂ 'ਤੇ ਪਵਾ ਲਈ।
ਉਹ ਵੇਖੀ ਕਿਤੇ ਸੀਰੀਅਸ ਨਾ ਲੈ ਜੀ, ਮੈਂ ਤਾਂ ਮਜ਼ਾਕ ਕਰਦਾ ਸੀ।
ਨਹੀਂ ਪੁੱਤ, ਇਹ ਤਾਂ ਸਾਡਾ ਫਰਜ਼ ਆ। ਨਾਲੇ ਛਾਪ ਤੈਨੂੰ ਇਕੱਲੇ ਨੂੰ ਨਹੀਂ, ਅਸੀਂ ਆਪਣੀ ਜੋਤ ਧੀ ਨੂੰ ਵੀ ਪਾਵਾਂਗੇ।
ਠੀਕ ਹੈ ਚਾਚਾ ਜੀ, ਹੁਣ ਅਸੀਂ ਚੱਲਦੇ ਆਂ।
ਠੀਕ ਆ ਪੁੱਤ।
ਮੰਮੀ ਜੀ, ਆ ਲਓ ਚਾਹ।
ਜਿਉਂਦੀ ਵਸਦੀ ਰਹਿ ਧੀਏ, ਵੱਡ ਸੁਹਾਗਣ ਹੋਵੇਂ।
ਡੈਡੀ ਜੀ, ਚਾਹ।
ਲਿਆਓ।
ਮੰਮੀ ਜੀ, ਤੁਸੀਂ ਜਦੋਂ ਰੋਟੀ ਖਾਣੀ ਹੋਊਗੀ ਮੈਨੂੰ ਦੱਸ ਦਿਓ, ਮੈਂ ਤੁਹਾਡੇ ਲਈ ਪਕਾ ਦਾਂਗੀ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਤੂੰ ਰੋਟੀ ਬਣਾ ਕੇ ਰੱਖ ਦੇ, ਮੈਂ ਆਪੇ ਹੀ ਚੁੱਕ ਕੇ ਖਾ ਲੈਣੀ ਆ, ਨਾਲੇ ਤੇਰੇ ਡੈਡੀ ਨੂੰ ਖਵਾ ਦੋਗੀ।
ਨਹੀਂ ਮੰਮੀ ਜੀ, ਤੁਸੀਂ ਠੰਡੀ ਰੋਟੀ ਕਿਉਂ ਖਾਣੀ ਆ? ਜਦੋਂ ਤੁਹਾਡਾ ਮਨ ਹੋਇਆ ਤੁਸੀਂ ਮੈਨੂੰ ਦੱਸ ਦਿਓ, ਮੈਂ ਪਕਾ ਦੂੰਗੀ।
ਕੋਈ ਨਹੀਂ ਪੁੱਤ, ਜਦੋਂ ਅਸੀਂ ਰੋਟੀ ਖਾਣੀ ਹੋਊਗੀ ਤੈਨੂੰ ਦੱਸ ਦੇਵਾਂਗੇ, ਬਣਾ ਦੇਵੀਂ।
ਠੀਕ ਆ ਮੰਮੀ ਜੀ।
ਦੇਖ ਲੈ, ਬਹੂ ਕਿੰਨੀ ਸਿਆਣੀ ਐ, ਭਾਵੇਂ ਸਿਰ ਤੇ ਮਾਂ ਹੈ ਨਹੀਂ, ਪਰ ਫਿਰ ਵੀ ਪਿਓ ਨੇ ਕਿੰਨੇ ਵਧੀਆ ਸੰਸਕਾਰ ਦਿੱਤੇ ਨੇ।
ਫੜਾਇਆ ਹੀ ਮੰਮੀ ਡੈਡੀ ਨੂੰ ਚਾਹ?
ਹਾਂਜੀ। ਦੀਪ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ, ਕੀ ਗੱਲ ਕਰਨੀ ਹੈ?
ਦੇਖੋ ਦੀਪ, ਤੁਹਾਨੂੰ ਤਾਂ ਪਤਾ ਹੀ ਆ, ਮੇਰੇ ਪੇਕੇ ਘਰ ਦੇ ਵਿੱਚ ਮੇਰੇ ਡੈਡੀ ਤੋਂ ਬਿਨਾਂ ਕੋਈ ਵੀ ਨਹੀਂ ਹੈਗਾ। ਹੁਣ ਤੱਕ ਤਾਂ ਮੈਂ ਸੀਗੀ ਆਪਣੇ ਡੈਡੀ ਦੇ ਕੋਲ ਧਿਆਨ ਰੱਖਣ ਲਈ, ਪਰ ਹੁਣ ਮੈਨੂੰ ਬਹੁਤ ਟੈਨਸ਼ਨ ਹੋ ਰਹੀ ਆ। ਪਤਾ ਨਹੀਂ ਉਹ ਟਾਈਮ ਸਿਰ ਦਵਾਈ ਲੈਂਦੇ ਹੋਣਗੇ ਕਿ ਨਹੀਂ ਲੈਂਦੇ ਹੋਣਗੇ।
ਦੇਖ ਰੀਤ, ਹੁਣ ਉਹ ਤੇਰਾ ਕੱਲੀਆ ਡੈਡੀ ਨਹੀਂ, ਮੇਰਾ ਵੀ ਹੈ ਤੇ ਉਹਦੀ ਜ਼ਿੰਮੇਵਾਰੀ ਮੇਰੀ ਬਣਦੀ ਆ ਹੁਣ। ਤੂੰ ਨਾ ਬਾਹਲੀ ਟੈਨਸ਼ਨ ਨਾ ਲਿਆ ਕਰ। ਜਦੋਂ ਵੀ ਤੇਰਾ ਦਿਲ ਹੋਇਆ ਕਰੂ ਨਾ ਮਿਲਣ ਨੂੰ, ਤੂੰ ਮੈਨੂੰ ਕਹਿ ਦਿਆ ਕਰ, ਮੈਂ ਤੈਨੂੰ ਲੈ ਜਾਇਆ ਕਰੂੰ ਮਿਲਣ ਵਾਸਤੇ।
ਦੀਪ, ਸੱਚੀ ਤੁਸੀਂ ਇਹ ਗੱਲ ਕਹਿ ਕੇ ਤਾਂ ਮੇਰਾ ਬੋਝ ਹਲਕਾ ਕਰਤਾ। ਮੈਨੂੰ ਕੱਲ੍ਹ ਦੀ ਬਹੁਤ ਟੈਨਸ਼ਨ ਹੋ ਰਹੀ ਸੀਗੀ, ਪਰ ਤੁਸੀਂ ਤਾਂ ਮੇਰੀ ਸਾਰੀ ਟੈਨਸ਼ਨ ਲਾਹ ਦਿੱਤੀ। ਤੁਹਾਨੂੰ ਪਤਾ, ਮੈਂ ਬਹੁਤ ਸੋਚਦੀ ਸੀ ਕਿ ਮੇਰਾ ਘਰ ਵਾਲਾ ਕਿੱਦਾਂ ਦਾ ਹੋਊਗਾ, ਮੇਰੀ ਗੱਲ ਸੁਣੂਗਾ ਕਿ ਨਹੀਂ ਸੁਣੂਗਾ, ਪਰ ਸੱਚੀ ਦੀਪ, ਤੁਸੀਂ ਬਹੁਤ ਚੰਗੇ ਹੋ।
ਓਏ ਹੁਣ ਨਾ ਤੂੰ ਮੈਨੂੰ ਬਾਹਲੇ ਮਸਕੇ ਨਾ ਮਾਰ, ਨਾਲੇ ਨਾ ਮੇਰਾ ਇਹ ਫਰਜ਼ ਬਣਦਾ ਜੋ ਮੈਂ ਨਿਭਾ ਰਿਹਾ।
ਦੀਪ, ਜੇ ਹਰੇਕ ਦੀ ਸੋਚ ਤੁਹਾਡੇ ਵਰਗੀ ਹੋਵੇ ਨਾ, ਤਾਂ ਜੋ ਮੇਰੇ ਵਰਗੀਆਂ ਮਾਪਿਆਂ ਦੀਆਂ ਇਕੱਲੀਆਂ ਕੁੜੀਆਂ ਨੇ, ਉਹਨਾਂ ਦੀਆਂ ਸਾਰੀਆਂ ਟੈਨਸ਼ਨਾਂ ਖਤਮ ਹੋ ਜਾਣ।
ਉਹ ਤੂੰ ਹੁਣ ਐਵੇਂ ਨਾ ਬਾਹਲਾ ਸੋਚੀ ਜਾ, ਜਾਂ ਰੋਟੀ ਤਿਆਰ ਕਰ, ਮੈਨੂੰ ਭੁੱਖ ਲੱਗੀ ਪਈ ਆ। ਮੈਂ ਜਾਣਾ ਅੱਜ ਬਾਜ਼ਾਰ, ਥੋੜ੍ਹਾ ਕੰਮ ਆ ਮੈਨੂੰ।
ਠੀਕ ਆ, ਮੈਂ ਕਰਦੀ ਹਾਂ।
ਰੀਤ, ਆ ਤੇਰਾ ਫੋਨ ਆਈ ਜਾਂਦਾ।
ਹੈਲੋ।
ਪੁੱਤ, ਤੇਰਾ ਭੋਲਾ ਚਾਚਾ ਬੋਲਦਾ।
ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਸਭ ਖੈਰ ਸੁੱਖ ਆ?
ਹਾਂ ਪੁੱਤ, ਖੈਰ ਸੁੱਖ ਹੈ। ਮੈਂ ਤਾਂ ਤੈਨੂੰ ਤਾਂ ਫੋਨ ਲਾਇਆ ਸੀ ਵੀ ਤੇਰਾ ਡੈਡੀ ਕਈ ਦਿਨਾਂ ਤੋਂ ਢਿੱਲਾ ਜਿਹਾ ਹੈ। ਮੈਂ ਉਹਨੂੰ ਕਿਹਾ ਵੀ ਸੀ ਵੀ ਤੂੰ ਕੁੜੀ ਨੂੰ ਫੋਨ ਲਾ ਦੇ, ਤੇਰਾ ਪਤਾ ਲੈ ਜੂ। ਉਹ ਕਹਿੰਦਾ ਕਾਹਨੂੰ ਉਹਨਾਂ ਨੂੰ ਟੈਨਸ਼ਨ ਦੇਣੀ ਹੈ। ਪਰ ਐਂ ਕਰੀ ਪੁੱਤ, ਤੂੰ ਇੱਕ ਵਾਰੀ ਆ ਕੇ ਪਤਾ ਲੈ ਜਾ।
ਕੋਈ ਗੱਲ ਨਹੀਂ ਚਾਚਾ ਜੀ, ਮੈਂ ਅੱਜ ਹੀ ਆਉਣੀ ਆ। ਤੁਸੀਂ ਨਾ ਬਸ ਇੱਕ ਵਾਰ ਡੈਡੀ ਵੱਲ ਗੇੜਾ ਜ਼ਰੂਰ ਮਾਰ ਆਇਓ।
ਕੋਈ ਗੱਲ ਨਹੀਂ ਪੁੱਤ, ਮੈਂ ਮਾਰਿਆ ਗੇੜਾ।
ਠੀਕ ਹੈ ਚਾਚਾ ਜੀ।
ਦੀਪ, ਆਪਾਂ ਨੂੰ ਪਿੰਡ ਜਾਣਾ ਪੈਣਾ।
ਕੀ ਹੋਇਆ? ਸਭ ਠੀਕ ਤਾਂ ਹੈ?
ਕੁਛ ਠੀਕ ਨਹੀਂ ਹੈ। ਚਾਚਾ ਜੀ ਦਾ ਫੋਨ ਆਇਆ ਸੀ, ਉਹ ਕਹਿ ਰਹੇ ਸੀ ਕਿ ਪਾਪਾ ਜੀ ਕਾਫੀ ਦਿਨਾਂ ਤੋਂ ਬਿਮਾਰ ਨੇ ਤੇ ਤੁਸੀਂ ਉਹਨਾਂ ਤੋਂ ਆ ਕੇ ਪਤਾ ਲੈ ਜਾਓ।
ਉਹ ਕੋਈ ਗੱਲ ਨਹੀਂ, ਸਭ ਠੀਕ ਹੋ ਜੂ। ਤੂੰ ਕਿਉਂ ਰੋ ਰਹੀ ਆ? ਮੈਂ ਤੈਨੂੰ ਮਨਾ ਕੀਤਾ ਜਾਣ ਨੂੰ? ਆਪਾਂ ਚੱਲਦੇ ਹਾਂ, ਬਸ ਤੂੰ ਤਿਆਰ ਹੋ। ਮੈਂ ਮੰਮੀ ਨੂੰ ਦੱਸ ਰਿਹਾ, ਠੀਕ ਹੈ?
ਠੀਕ ਹੈ। ਨਾ ਡੈਡੀ ਜੀ, ਤੁਹਾਡਾ ਫਰਜ਼ ਨਹੀਂ ਸੀ ਬਣਦਾ ਮੈਨੂੰ ਦੱਸਣ ਦਾ ਕਿ ਤੁਸੀਂ ਬਿਮਾਰ ਹੋ। ਜੇ ਮੈਨੂੰ ਚਾਚਾ ਨਾ ਦੱਸਦਾ ਤਾਂ ਮੈਨੂੰ ਕਿਹਨੇ ਦੱਸਣਾ ਸੀਗਾ?
ਉਹ ਬੇਟਾ, ਥੋੜੀ ਜਿਹੀ ਇਨਫੈਕਸ਼ਨ ਸੀ, ਮੈਂ ਕਿਹਾ ਆਪੇ ਠੀਕ ਹੋ ਜੂ, ਮੈਂ ਤੁਹਾਨੂੰ ਕਾਹਨੂੰ ਤੰਗ ਕਰਨਾ।
ਨਾ ਡੈਡੀ ਜੀ, ਇਹਦੇ ਵਿੱਚ ਤੰਗ ਵਾਲੀ ਕਿਹੜੀ ਗੱਲ ਹੈ? ਜੇ ਤੁਸੀਂ ਬਿਮਾਰ ਹੋਵੋਗੇ ਸਾਨੂੰ ਹੀ ਕਹੋਗੇ, ਹੋਰ ਕਿਹਨੂੰ ਕਹੋਗੇ?
ਸਹੀ ਗੱਲ ਹੈ ਡੈਡੀ ਜੀ ਇਹਨਾਂ ਦੀ।
ਪੁੱਤ, ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੁਝ ਨਹੀਂ ਹੋਇਆ। ਨਾਲੇ ਬੁਢਾਪੇ 'ਚ ਆ ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ ਆ। ਐਵੇਂ ਹੀ ਚਾਚੇ ਤੁਹਾਡੇ ਨੇ ਤੁਹਾਨੂੰ ਫੋਨ ਕਰਕੇ ਮੁਫਤ ਦੀਆਂ ਭਾਜੜਾਂ ਪਵਾਤੀਆਂ। ਮੈਂ ਉਹਨੂੰ ਮਨਾ ਵੀ ਕੀਤਾ ਸੀ ਤੁਹਾਨੂੰ ਫੋਨ ਨਾ ਕਰੇ।
ਡੈਡੀ ਜੀ, ਤੁਸੀਂ ਮੈਨੂੰ ਬਿਲਕੁਲ ਵੀ ਠੀਕ ਨਹੀਂ ਲੱਗ ਰਹੇ। ਮੈਨੂੰ ਪਤਾ ਤੁਸੀਂ ਵੈਸੇ ਹੀ ਕਹਿ ਰਹੇ ਹੋ, ਤੁਹਾਡੀ ਸਿਹਤ ਦੱਸ ਰਹੀ ਆ ਵੀ ਤੁਸੀਂ ਅੱਗੇ ਨਾਲੋਂ ਕਮਜ਼ੋਰ ਹੋ ਗਏ ਹੋ।
ਡੈਡੀ ਜੀ, ਰੀਤ ਸਹੀ ਕਹਿੰਦੀ ਹੈ, ਤੁਹਾਡੀ ਨਾ ਸਿਹਤ ਅੱਗੇ ਨਾਲੋਂ ਕਮਜ਼ੋਰ ਲੱਗਦੀ ਹੈ ਮੈਨੂੰ ਵੀ।
ਨਹੀਂ ਪੁੱਤ, ਤੁਹਾਨੂੰ ਵੈਸੇ ਹੀ ਲੱਗ ਰਿਹਾ, ਮੈਂ ਬਿਲਕੁਲ ਠੀਕ ਹਾਂ। ਆ ਕਮਜ਼ੋਰੀ ਆ, ਥੋੜੇ ਦਿਨਾਂ 'ਚ ਠੀਕ ਹੋ ਜਾਊਗੀ। ਮੈਂ ਤੁਹਾਡੇ ਕੋਲ ਗੇੜਾ ਲਾਉਂਗਾ, ਗੇੜਾ ਲਾਉਂਗਾ ਮੈਂ ਤੁਹਾਡੇ ਕੋਲ, ਠੀਕ।
ਨਾ ਡੈਡੀ ਜੀ, ਤੁਸੀਂ ਤਾਂ ਕਹਿ ਰਹੇ ਸੀ ਤੁਸੀਂ ਬਿਲਕੁਲ ਠੀਕ ਹੋ, ਤੇ ਹੁਣ ਆ ਕੀ ਹੈ?
ਰੀਤ, ਆਪਾਂ ਐਂ ਕਰਦੇ ਆਂ, ਡੈਡੀ ਨੂੰ ਵਧੀਆ ਹੀ ਡਾਕਟਰ ਤੋਂ ਦਵਾਈ ਦਵਾ ਕੇ ਨਾ ਆਪਣੇ ਨਾਲ ਪਿੰਡ ਹੀ ਲੈ ਚੱਲਦੇ ਆਂ। ਇੱਥੇ ਡੈਡੀ ਜੀ ਇਕੱਲੇ ਨੇ।
ਡੈਡੀ ਜੀ, ਦੀਪ ਜੀ ਬਿਲਕੁਲ ਸਹੀ ਕਹਿ ਰਹੇ ਨੇ, ਤੁਸੀਂ ਮੈਨੂੰ ਬਿਲਕੁਲ ਵੀ ਠੀਕ ਨਹੀਂ ਲੱਗ ਰਹੇ। ਤੁਸੀਂ ਸਾਡੇ ਨਾਲ ਚੱਲੋ, ਸਾਡੇ ਕੋਲ ਰਹੋਗੇ ਤਾਂ ਤੁਸੀਂ ਜਲਦੀ ਠੀਕ ਹੋ ਜਾਓਗੇ, ਤੇ ਜਦ ਤੁਸੀਂ ਠੀਕ ਹੋ ਗਏ ਅਸੀਂ ਤੁਹਾਨੂੰ ਵਾਪਸ ਛੱਡ ਜਾਵਾਂਗੇ।
ਹੋ ਡੈਡੀ ਜੀ, ਚਲੋ ਆਪਾਂ ਕਿਸੇ ਵਧੀਆ ਡਾਕਟਰ ਤੋਂ ਦਵਾਈ ਲੈਂਦੇ ਹਾਂ।
ਚਲੋ ਠੀਕ ਆ ਪੁੱਤ, ਜੇ ਮੈਂ ਤੁਹਾਨੂੰ ਚੰਗਾ ਲੱਗੇ।
ਚਲੋ ਠੀਕ ਹੈ ਡੈਡੀ ਜੀ, ਫਿਰ ਤੁਸੀਂ ਖੜੇ ਹੋਵੋ। ਚਲੋ। ਠੀਕ ਹੈ ਡੈਡੀ ਜੀ, ਹੁਣ ਤੁਸੀਂ ਆਰਾਮ ਕਰ ਲਓ।
ਚਲੋ ਚੰਗਾ ਬੇਟਾ ਜੀ, ਤੁਸੀਂ ਆਰਾਮ ਕਰੋ।
ਹਾਂਜੀ ਡੈਡੀ ਜੀ।
ਚਲੋ।
ਪਰੀ ਦੇ ਡੈਡੀ ਨੂੰ ਦਵਾਈ?
ਹਾਂਜੀ, ਦੇ ਆਈ ਹਾਂ, ਤੇ ਮੈਨੂੰ ਹੁਣ ਲੱਗਦਾ ਕਿ ਡੈਡੀ ਵਧੀਆ ਮਹਿਸੂਸ ਕਰ।
ਮੈਨੂੰ ਵੀ ਲੱਗਿਆ ਵੀ ਡੈਡੀ ਅੱਗੇ ਨਾਲੋਂ ਠੀਕ ਨੇ ਤੇ ਉਹਨਾਂ ਦਾ ਮਨ ਵੀ ਲੱਗਿਆ ਹੋਇਆ ਇੱਥੇ, ਹਨਾ?
ਹਾਂਜੀ, ਮੈਨੂੰ ਵੀ ਇੱਦਾਂ ਲੱਗ ਰਿਹਾ ਕਿ ਡੈਡੀ ਹੁਣ ਠੀਕ ਨੇ ਤੇ ਆਪਾਂ ਉਹਨਾਂ ਨੂੰ ਥੋੜ੍ਹੇ ਦਿਨ ਤੱਕ ਪਿੰਡ ਛੱਡ ਆਵਾਂਗੇ।
ਹਰੀ, ਤੇ ਗੱਲ ਕਹਾਂ?
ਹਾਂਜੀ, ਬੋਲੋ।
ਜੇ ਆਪਾਂ ਐਂ ਕਰੀਏ, ਤੁਹਾਡੇ ਪਿੰਡ ਵਾਲਾ ਘਰ ਤੇ ਜ਼ਮੀਨ ਵੇਚ ਕੇ ਡੈਡੀ ਨੂੰ ਪੱਕੇ ਤੌਰ ਤੇ ਇੱਥੇ ਲੈ ਆਈਏ। ਨਾਲੇ ਡੈਡੀ ਦਾ ਮਨ ਵੀ ਲੱਗਿਆ ਹੋਇਆ ਇੱਥੇ। ਜਦੋਂ ਡੈਡੀ ਬਿਮਾਰ ਹੋ ਜਾਂਦੇ ਨੇ, ਨਾਲੇ ਵਾਰ-ਵਾਰ ਆਪਾਂ ਨੂੰ ਉੱਥੇ ਜਾਣਾ ਪੈਂਦਾ।
ਨਾ ਦੀਪ, ਤੁਹਾਨੂੰ ਇਹ ਪਤਾ ਵੀ ਹੈ ਕਿ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਇੱਦਾਂ ਸੋਚ ਵੀ ਕਿਵੇਂ ਲਿਆ? ਜੇ ਇਹੀ ਗੱਲ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਵੀ ਆਪਣੇ ਪਿੰਡ ਦੀ ਜ਼ਮੀਨ ਜਾਇਦਾਦ ਵੇਚ ਕੇ ਸਾਡੇ ਪਿੰਡ ਜ਼ਮੀਨ ਲੈ ਲਓ ਤੇ ਤੁਹਾਡੇ ਮੰਮੀ ਡੈਡੀ ਵੀ ਉੱਥੇ ਰਹਿਣ ਲੱਗ ਜਾਣ, ਤਾਂ ਇਹ ਗੱਲ ਨਹੀਂ ਠੀਕ?
ਨਾ ਤੂੰ ਇਹ ਕੀ ਕਹਿ ਰਹੀ ਹੈ? ਇਦਾਂ ਥੋੜੀ ਹੁੰਦਾ।
ਦੀਪ, ਫਿਰ ਮੇਰੇ ਡੈਡੀ ਤੇ ਮੇਰੇ ਲਈ ਇੱਦਾਂ ਕਰਨਾ ਸੌਖਾ ਹੈ? ਕੁੜੀਆਂ ਨੂੰ ਆਪਣੇ ਪੇਕੇ ਘਰ ਵਿੱਚ ਪਰਾਇਆ ਧਨ ਜ਼ਰੂਰ ਸਮਝਿਆ ਜਾਂਦਾ, ਪਰ ਇੱਕ ਕੁੜੀ ਦਾ ਆਪਣੇ ਪੇਕੇ ਘਰ ਨਾਲ ਤੇ ਆਪਣੇ ਪਿੰਡ ਦੀ ਜ਼ਮੀਨ ਨਾਲ ਕਦੇ ਵੀ ਮੋਹ ਨਹੀਂ ਟੁੱਟਦਾ, ਜਿੱਥੇ ਇੱਕ ਕੁੜੀ ਨੇ ਰਹਿ ਕੇ ਆਪਣਾ ਸਾਰਾ ਬਚਪਨ ਗੁਜ਼ਾਰਿਆ ਹੋਵੇ। ਪਰ ਅੱਜ ਸੱਚੀ ਦੱਸਾਂ, ਮੈਨੂੰ ਤੁਹਾਡੀ ਗੱਲ ਸੁਣ ਕੇ ਇਦਾਂ ਲੱਗਾ ਜਿੱਦਾਂ ਤੁਸੀਂ ਕਿਸੇ ਲਾਲਚ ਦੇ ਲਈ ਮੇਰੇ ਨਾਲ ਵਿਆਹ ਕਰਾਇਆ ਹੋਵੇ।
ਰੀਤ, ਜੇ ਸੱਚ ਕਹਾਂ ਨਾ, ਤਾਂ ਮੈਂ ਇਹ ਵਿਆਹ ਲਾਲਚ ਦੇ ਵਿੱਚ ਹੀ ਕਰਵਾਇਆ ਸੀ ਤੇਰੇ ਨਾਲ। ਮੇਰੇ ਤਾਏ ਦੇ ਮੁੰਡੇ ਕੋਲੇ 15 ਕਿੱਲੇ ਜ਼ਮੀਨ ਹੈ ਤੇ ਮੇਰੇ ਕੋਲੇ 10। ਉਹ ਮੈਨੂੰ ਹਮੇਸ਼ਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ ਤੇ ਮੈਂ ਸੋਚਿਆ ਵੀ ਕਿੱਲੇ ਬਣਾਉਣ ਦਾ ਤਾਂ ਇਹੀ ਹੱਲ ਹੈ ਵੀ ਮੈਂ ਕਿਸੇ ਕੱਲੀ ਕੁੜੀ ਨਾਲ ਵਿਆਹ ਕਰਾ ਲਾਂ ਤੇ ਉਹਦੀ ਜ਼ਮੀਨ ਵੀ ਮੈਨੂੰ ਆ ਜੂਗੀ। ਤੇ ਮੇਰੇ ਕੋਲ ਹੁਣ ਤੇਰੇ ਮਿਲਾ ਕੇ 20 ਕਿੱਲੇ ਹੋ ਗਏ, ਪਰ ਫਿਰ ਵੀ ਮੈਂ ਉਸ ਤੋਂ ਵੱਡਾ ਨਹੀਂ ਬਣ ਸਕਿਆ, ਕਿਉਂਕਿ ਮੈਂ ਇਹ 10 ਕਿੱਲੇ ਆਪਣੀ ਮਿਹਨਤ ਨਾਲ ਨਹੀਂ, ਸਗੋਂ ਇੱਕ ਧੋਖੇ ਨਾਲ ਬਣਾਏ ਆ। ਪਰ ਰੀਤ, ਸੱਚ ਜਾਣੀ, ਵਿਆਹ ਤੋਂ ਬਾਅਦ ਮੈਂ ਤੈਨੂੰ ਪਿਆਰ ਕੀਤਾ, ਤੇਰੀ ਜ਼ਮੀਨ ਨੂੰ ਨਹੀਂ। ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ ਰੀਤ।
ਦੀਪ, ਇਹ ਗੱਲ ਤਾਂ ਮੈਂ ਉਦੋਂ ਹੀ ਸਮਝ ਗਈ ਸੀ ਜਦੋਂ ਆਪਣਾ ਰਿਸ਼ਤਾ ਪੱਕਾ ਹੋਇਆ ਸੀ ਕਿ ਤੁਹਾਨੂੰ ਮੇਰੇ ਪਿਓ ਦੀ ਜ਼ਮੀਨ ਦਾ ਲਾਲਚ ਆ। ਪਰ ਸੱਚ ਦੱਸਾਂ, ਵਿਆਹ ਤੋਂ ਬਾਅਦ ਮੈਨੂੰ ਕਦੇ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਤੁਹਾਨੂੰ ਮੇਰੇ ਪਿਓ ਦੀ ਜ਼ਮੀਨ ਦਾ ਲਾਲਚ ਸੀ। ਪਰ ਅੱਜ ਤੁਹਾਡੀ ਇਹ ਗੱਲ ਸੁਣ ਕੇ ਮੈਨੂੰ ਫੀਲ ਹੋ ਰਿਹਾ ਕਿ ਮੈਂ ਗਲਤ ਸੀ। ਪਰ ਚਲੋ, ਤੁਸੀਂ ਸੱਚ ਬੋਲਿਆ, ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ। ਨਾਲੇ ਦੀਪ, ਡੈਡੀ ਤੋਂ ਬਾਅਦ ਸਭ ਕੁਝ ਤੁਹਾਡਾ ਹੀ ਤੇ ਆ, ਫਿਰ ਮੈਂ ਤੁਹਾਡੇ ਤੇ ਗੁੱਸਾ ਕਿਉਂ ਕਰਾਂ?
ਰੀਤ, ਉਹ 'ਤੇ ਮੇਰਾ ਕੋਈ ਹੱਕ ਨਹੀਂ, ਉਹ 'ਤੇ ਹਮੇਸ਼ਾ ਤੇਰਾ ਹੱਕ ਸੀ ਤੇ ਤੇਰਾ ਹੀ ਰਹੂਗਾ।
Thank you ਜੀ।